ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਬਾਈ ਜੀ, ਅੱਜ ਦੀ ਮੀਟਿੰਗ ਦਾ ਵਿਸ਼ਾ ਕੀ ਸੀ, ਸਾਡੇ ਦਰਸ਼ਕਾਂ ਨਾਲ ਇਹ ਜ਼ਰੂਰ ਜਾਣਨਾ ਪਊ।
ਅੱਜ ਦੀ ਮੀਟਿੰਗ ਦਾ ਵਿਸ਼ਾ ਇਹ ਸੀ ਕਿ ਅੱਠ ਤਰੀਕ ਨੂੰ ਮੁਕਤਸਰ ਦੇ ਵਿੱਚ ਇੱਕ ਕਾਨਫਰੰਸ ਕੀਤੀ ਜਾ ਰਹੀ ਆ, ਮਾਰਚ ਕੀਤਾ ਜਾ ਰਿਹਾ ਲੋਕ ਮੋਰਚਾ ਪੰਜਾਬ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ, ਕਿ ਜ਼ਮੀਨਾਂ ਦੀ ਪ੍ਰਾਪਤੀ ਤੇ ਜ਼ਮੀਨਾਂ ਦੀ ਰਾਖੀ ਲਈ ਮੁੜ ਤੋਂ ਕਰੋ ਜ਼ਮੀਨੀ ਵੰਡ, ਇਸ ਨਾਅਰੇ ਹੇਠਾਂ, ਇਸ ਬੈਨਰ ਦੇ ਹੇਠਾਂ ਇੱਕ ਜ਼ਿਲ੍ਹਾ ਪੱਧਰੀ ਕਾਨਫਰੰਸ ਆ। ਉਹਦੀ ਤਿਆਰੀ 'ਚ ਪਿੰਡ ਭਾਗਸਰ ਦੇ ਮਜ਼ਦੂਰਾਂ ਨਾਲ, ਕਿਸਾਨਾਂ ਦੇ ਨਾਲ ਅੱਜ ਅਸੀਂ ਚਰਚਾ ਕੀਤੀ ਹੈ।
ਬਾਈ, ਜੇਕਰ ਗੱਲ ਕਰੀਏ ਤਾਂ ਬਹੁਤ ਤਗੜਾ ਜਿਹੜਾ ਸੰਘਰਸ਼ ਜਥੇਬੰਦੀ ਨੇ ਕਾਫੀ ਲੰਬੇ ਸਮੇਂ ਤੋਂ ਵਿੱਢਿਆ, ਕਿਉਂਕਿ ਉੱਨੀ ਸੌ ਜਿਹੜਾ ਬਹੱਤਰ ਦਾ ਕਾਨੂੰਨ ਆ ਉਹ ਉਸ ਨੂੰ ਲੈ ਕੇ। ਪਰ ਗੱਲ ਕਰੀਏ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਪੰਜਾਬ ਦੇ ਵਿੱਚ ਸਰਕਾਰ ਬਣੀ ਸੀ, ਉਹਨਾਂ ਨੇ ਵੀ ਇੱਕ ਤਬਕੇ ਨੂੰ ਜਾਂ ਗਰੀਬ ਤਬਕੇ ਨੂੰ ਇੱਕ ਲੋਲੀਪੌਪ ਹੀ ਆਪਾਂ ਕਹਿ ਸਕਦੇ ਦਿੱਤਾ ਸੀ ਪੰਜ ਪੰਜ ਮਰਲੇ ਪਲਾਟ ਦਾ। ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਆ ਤੇ ਸਰਕਾਰ ਅੱਜ ਕਿੱਥੇ ਬੈਠੀ ਹੈ?
ਦੇਖੋ, ਸਰਕਾਰ ਚਾਹੇ ਭਗਵੰਤ ਮਾਨ ਦੀ ਬਣ ਗਈ, ਚਾਹੇ ਇਹ ਤੋਂ ਪਹਿਲਾਂ ਕਾਂਗਰਸ ਦੀ ਰਹੀ, ਅਕਾਲੀਆਂ ਦੀ ਰਹੀ, ਸੈਂਟਰ 'ਚ ਅੱਡ ਅੱਡ ਤਰ੍ਹਾਂ ਦੀਆਂ ਸਰਕਾਰਾਂ ਆਈਆਂ। ਇਹ ਸਾਰੀਆਂ ਸਰਕਾਰਾਂ ਜ਼ਗੀਰਦਾਰਾਂ ਦੀਆਂ, ਸਾਮਰਾਜੀਆਂ ਦੀਆਂ ਨੁਮਾਇੰਦਾ ਸਰਕਾਰਾਂ। ਇਹਨਾਂ ਦਾ ਨਿਸ਼ਾਨਾ ਕੋਈ ਮਜ਼ਦੂਰਾਂ ਕਿਸਾਨਾਂ ਦੀ ਬਿਹਤਰੀ ਲਈ ਨਹੀਂ ਹੈ। ਸਿਰਫ ਇਹਨਾਂ ਨੂੰ ਸਬਜ਼ ਬਾਗ ਦਿਖਾ ਕੇ, ਰਾਹਤਾਂ ਸਹੂਲਤਾਂ ਦੇ ਮਤਲਬ ਪੱਠੇ ਪਾ ਕੇ ਸਿਰਫ ਗੱਦੀ ਤੇ ਕਾਬਜ ਹੋਣਾ। ਤੇ ਇਸ ਸਰਕਾਰ ਦਾ ਹੀਜ ਪਿਆਜ ਸਭ ਤੋਂ ਛੇਤੀ ਨੰਗਾ ਹੋਇਆ। ਜਿੰਨੇ ਜ਼ੋਰ ਨਾਲ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜਿਤਾਇਆ, ਓਨੇ ਹੀ ਜ਼ੋਰ ਨਾਲ ਇਹ ਲੋਕਾਂ ਦੇ ਨੱਕੋਂ ਬੁੱਲ੍ਹੋਂ ਲਹਿ ਗਏ ਆ, ਕਿਉਂਕਿ ਇਹਨਾਂ ਦਾ ਨਿਸ਼ਾਨਾ ਕੋਈ ਮਜ਼ਦੂਰਾਂ ਕਿਸਾਨਾਂ ਦੀ ਬਿਹਤਰੀ ਨਹੀਂ ਸੀਗਾ, ਸਿਰਫ ਸੱਤਾ ਤੇ ਕਾਬਜ ਹੋਣਾ ਸੀ। ਤੇ ਉਹ ਮੁਲੰਮਾ ਬਹੁਤ ਛੇਤੀ ਲਹਿ ਗਿਆ ਇਸ ਸਰਕਾਰ ਦਾ। ਚਾਹੇ ਉਹ ਪੰਜ ਮਰਲਿਆਂ ਦੇ ਪਲਾਟ ਦੀ ਗੱਲ ਆ, ਚਾਹੇ ਇਹ ਕਾਨੂੰਨ ਉੱਨੀ ਸੌ ਬਹੱਤਰ ਵੇਲੇ ਦਾ ਬਣਿਆ ਹੋਇਆ ਉਹਨੂੰ ਲਾਗੂ ਕਰਨ ਦਾ ਸਵਾਲ ਆ, ਕੋਈ ਸਰਕਾਰ ਇਹਨੂੰ ਲਾਗੂ ਨਹੀਂ ਕਰ ਰਹੀ। ਇਹ ਤੋਂ ਪਹਿਲਾਂ ਜਦੋਂ ਚੰਨੀ ਮੁੱਖ ਮੰਤਰੀ ਬਣਿਆ ਜਾਂ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਸਾਡੇ ਨਾਲ ਮਜ਼ਦੂਰ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਇੱਕ, ਤੇ ਉਸ ਮੀਟਿੰਗ ਦੇ ਵਿੱਚੋਂ ਸਾਰੀ ਅਫਸਰਸ਼ਾਹੀ ਨੂੰ ਆਖਰ ਚ ਉਹਨੇ ਵਾਪਸ ਬਾਹਰ ਭੇਜ ਕੇ ਕਿਹਾ ਕਿ ਮੈਂ ਹੁਣ ਆਪਦੇ ਭਾਈਚਾਰੇ ਨਾਲ ਗੱਲ ਕਰਨੀ ਹੈ ਤੇ ਤੁਸੀਂ ਸਾਰੇ ਜਣੇ ਬਾਹਰ ਚੱਲੋ। ਉੱਥੇ ਉਹਨੇ ਸਾਨੂੰ ਪੁੱਛਿਆ ਵੀ ਕੋਈ ਮੇਰੇ ਕੋਲੇ ਤਾਂ ਥੋੜੇ ਮਹੀਨੇ ਆ, ਤੁਸੀਂ ਮੈਨੂੰ ਦੱਸੋ ਕੋਈ ਇੱਕ ਅੱਧਾ ਕੰਮ ਦੱਸ ਦਿਓ ਜਿਹਦੇ ਨਾਲ ਤੁਹਾਡੇ ਆਪਣੇ ਮਜ਼ਦੂਰ ਭਾਈਚਾਰੇ ਦਾ ਫਾਇਦਾ ਹੁੰਦਾ ਹੋਵੇ। ਅਸੀਂ ਉਹਨੂੰ ਕਿਹਾ ਵੀ ਤੁਸੀਂ ਇਹ ਜਿਹੜਾ ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਆ, ਜਿਹਦੇ ਤਹਿਤ ਕੋਈ ਬੰਦਾ ਸਤਾਰਾਂ ਕਿੱਲਿਆਂ ਤੋਂ ਵੱਧ ਜ਼ਮੀਨ ਰੱਖ ਨਹੀਂ ਸਕਦਾ, ਪਰ ਬਾਦਲ ਕੇ, ਜਾਖੜਾ ਵਰਗੇ, ਹਰਚਰਨ ਬਰਾੜ ਕੇ, ਕੈਪਟਨ ਅਮਰਿੰਦਰ ਸਿੰਘ ਕੇ, ਹੋਰ ਬਹੁਤ ਸਾਰੇ ਪਰਿਵਾਰ ਆ ਜਿਹੜੇ ਸੈਂਕੜੇ ਸੈਂਕੜੇ ਏਕੜ ਜ਼ਮੀਨ ਰੱਖੀ ਬੈਠੇ ਆ, ਤੁਸੀਂ ਉਹਨਾਂ ਤੋਂ ਜ਼ਮੀਨਾਂ ਛਡਵਾ ਕੇ ਕਾਨੂੰਨ ਦੇ ਅਨੁਸਾਰ ਜ਼ਮੀਨਾਂ ਦੀ ਵੰਡ ਕਰਾਓ ਮਜ਼ਦੂਰਾਂ ਤੇ ਕਿਸਾਨਾਂ 'ਚ। ਉਹ ਕਹਿੰਦਾ ਵੀ ਠੀਕ ਆ।
ਉਹਨੇ ਦੂਜੇ ਤੀਜੇ ਦਿਨ ਡੀਸੀਆਂ ਨੂੰ ਚਿੱਠੀ ਜਾਰੀ ਕੀਤੀ। ਚਿੱਠੀ ਉਹਨੇ ਇਹ ਜਾਰੀ ਕੀਤੀ ਵੀ ਪਹਿਲਾਂ ਅੰਕੜਾ ਲਿਆਓ ਕਿਹਦੇ ਕੋਲੇ ਕਿੰਨੀ ਜ਼ਮੀਨ ਆ।
ਠੀਕ ਹੈ ਜੀ, ਚੰਨੀ ਸਾਹਿਬ।
ਪ੍ਰੈਸ ਦੇ ਵਿੱਚ ਕਾਫੀ ਚਰਚਾ ਚੱਲੀ ਵੀ ਲਓ ਜੀ ਚੰਨੀ ਨੇ ਮਾਰਕਾ ਮਾਰਤਾ। ਪਰ ਚਾਰ ਘੰਟਿਆਂ ਦੇ ਬਾਅਦ, ਕਿਉਂਕਿ ਸਰਕਾਰ 'ਚ ਹੀ ਬੈਠੇ ਸੀ ਉਹ ਜਿਹੇ ਨੁਮਾਇੰਦੇ, ਉਹਨਾਂ ਨੇ ਚਰਨਜੀਤ ਸਿੰਘ ਚੰਨੀ ਦੀ ਬਾਂਹ ਮਰੋੜੀ ਤੇ ਉਹ ਚਿੱਠੀ ਵਾਪਸ ਹੋ ਗਈ। ਉਸ ਤੋਂ ਬਾਅਦ ਉਹ ਚਿੱਠੀ ਤੇ ਕੋਈ ਚਰਚਾ ਹੀ ਨਹੀਂ ਚੱਲੀ ਗਈ। ਇਸ ਕਰਕੇ ਇਹ ਸਰਕਾਰਾਂ ਇਹ ਕੰਮ ਨਹੀਂ ਕਰ ਰਹੀਆਂ ਹੁੰਦੀਆਂ। ਅੱਜ ਸਗੋਂ ਸਾਡੀ ਲੋੜ ਆ ਜਿਹੜੀ ਮਜ਼ਦੂਰਾਂ ਤੇ ਕਿਸਾਨਾਂ ਦੀ, ਇਹ ਸਭ ਤੋਂ ਵੱਡੀ ਲੋੜ ਆ ਕਿ ਇਹਨਾਂ ਨੂੰ ਜ਼ਮੀਨ ਦੀ ਰਾਖੀ ਦਾ ਮਸਲਾ ਵੀ ਆ, ਪਰ ਜ਼ਮੀਨ ਦੀ ਰਾਖੀ ਦੀ ਆਵਾਜ਼ ਤਾਂ ਬਹੁਤ ਜ਼ੋਰ ਨਾਲ ਉੱਠ ਰਹੀ ਆ, ਚਾਹੇ ਉਹ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕਰਵਾ ਰਹੀ ਹੋਗੀ, ਚਾਹੇ ਜਿਉਂ ਦੇ ਚ ਜਦੋਂ ਜ਼ਮੀਨ ਤੇ ਹਮਲਾ ਹੁੰਦਾ, ਚਾਹੇ ਆਬਾਦਕਾਰ ਮਜ਼ਾਰਿਆਂ ਦੀਆਂ ਜ਼ਮੀਨਾਂ ਉੱਜੜਦੀਆਂ, ਚਾਹੇ ਇੱਥੇ ਇਹ ਤੋਂ ਪਹਿਲਾਂ ਨਰਿੰਦਰ ਮੋਦੀ ਨੇ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ, ਇਹ ਠੀਕ ਆ ਜ਼ਮੀਨਾਂ ਬਚਾ ਲਈਆਂ ਗਈਆਂ, ਪਰ ਜਦੋਂ ਤੱਕ ਜ਼ਮੀਨਾਂ ਜਿਨ੍ਹਾਂ ਕੋਲੇ ਨਹੀਂ ਹੈਗੀਆਂ ਜਾਂ ਥੋੜੀਆਂ ਜ਼ਮੀਨਾਂ, ਉਦੋਂ ਤੱਕ ਜਦੋਂ ਤੱਕ ਉਹਨਾਂ ਦੀ ਵੰਡ ਨਹੀਂ ਹੁੰਦੀਗੀ, ਖੇਤੀ ਦੇ ਸੰਦ ਸਾਧਨਾਂ ਦੀ ਵੰਡ ਨਹੀਂ ਹੁੰਦੀਗੀ, ਤੇ ਖੇਤੀ 'ਚ ਲੱਗੀ ਜਿਹੜੀ ਸਾਮਰਾਜੀ ਪੂੰਜੀ ਆ, ਕੰਪਨੀਆਂ ਦੇ ਰੇਹ ਤੇਲ ਬੀਜ ਮਸ਼ੀਨਰੀ ਵਰਗੀਆਂ ਜਿਹੜੀਆਂ ਰਾਹੀਂ ਉਹ ਲੁੱਟ ਕਰਦੇ ਆ, ਸੂਦਖੋਰੀ ਦਾ ਖਾਤਮਾ ਹੈ, ਇਹ ਨਹੀਂ ਹੁੰਦਾਗਾ, ਓਨਾ ਚਿਰ ਖੇਤੀ ਤਰੱਕੀ ਨਹੀਂ ਕਰ ਸਕਦੀਗੀ। ਆ ਸਾਡਾ ਅੱਜ ਦਾ ਮੇਨ ਏਜੰਡਾ ਇਹ ਸੀਗਾ।
ਹਾਂ ਬਾਈ ਜੀ, ਗੱਲ ਕਰੀਏ ਤਾਂ ਇੱਕ ਸੌ ਸਤਾਰਾਂ ਦੇ ਵਿੱਚੋਂ ਚੌਂਤੀ ਜਿਹੜੇ ਵਿਧਾਇਕ ਹੈ ਐਸੀ ਪਰਿਵਾਰਾਂ ਨਾਲ ਸੰਬੰਧਿਤ ਹੁੰਦੇ ਆ। ਜਦੋਂ ਵੋਟਾਂ ਦੀ ਗੱਲ ਆਉਂਦੀ ਹੈ ਤਾਂ ਬੜਾ ਉਹਨਾਂ ਨੂੰ ਹੇਜ ਆਉਂਦੀ ਹੈ, ਆਪਣੇ ਪਰਿਵਾਰਾਂ 'ਚ ਵੀ ਜਾ ਕੇ ਬੈਠਦੇ ਆ। ਇਹਨਾਂ ਸਮਿਆਂ ਤੇ ਜਾਂ ਇਹਨਾਂ ਮੁੱਦਿਆਂ ਤੇ ਕਿਉਂ ਨਹੀਂ ਬੋਲਦੇ? ਕੀ ਕਾਰਨ ਕੀ ਇਹਦਾ ਮੁੱਖ?
ਸੀਰੀ ਆ ਜੀ ਉਹ ਤਾਂ ਉਹਨਾਂ ਦੇ ਹਰਪਾਲ ਚੀਮੇ ਹੁਣੇ ਸਭ ਤੋਂ ਵੱਡੇ ਸੀਰੀ ਆ ਉਹਨਾਂ ਦੇ, ਵੱਧ ਤੋਂ ਵੱਧ ਮੂੰਹ ਚੜ ਚੜ ਕੇ ਬੋਲਦੇ ਆ। ਇਹ ਨੁਮਾਇੰਦੇ ਹੀ ਉਹਨਾਂ ਦੇ ਹੁੰਦੇ ਆ, ਤਾਂ ਸਿਰਫ ਜਾਤ ਦਾ ਟੈਗ ਲਾ ਕੇ ਸੱਤਾ 'ਚ ਆ ਜਾਂਦੇ ਆ। ਔਰ ਜੈਤੋ ਵਾਲਾ ਜਿਹੜਾ ਐਮਐਲਏ ਆ ਅਮੋਲਕ ਸਿੰਘ, ਉਹਨੇ ਸਭ ਤੋਂ ਵੱਧ ਅੱਤ ਚੱਕੀ ਹੋਈ ਆ ਮਜ਼ਦੂਰਾਂ ਦੇ ਖਿਲਾਫ। ਚੰਦਭਾਨ ਦੇ ਮਜ਼ਦੂਰਾਂ ਤੇ ਹਮਲੇ ਕਰਵਾਏ ਆ, ਉਹਨਾਂ ਨੂੰ ਅੰਦਰ ਕਰਵਾਇਆ, ਕੁੱਟਮਾਰ ਕਰਵਾਈ, ਹੋਰ ਬਹੁਤ ਕੁਝ ਕੀਤਾ। ਉਥੋਂ ਦੇ ਮਜ਼ਦੂਰਾਂ ਨਾਲ ਸਭ ਤੋਂ ਵੱਧ ਧੱਕੇਸ਼ਾਹੀ ਉਹਨੇ ਕਰਵਾਈ ਆ। ਇਸ ਕਰਕੇ ਇਹਦਾ ਧੱਕੇਸ਼ਾਹੀ ਕਰਾਉਣ ਵਾਲਿਆਂ ਦੇ ਵਿੱਚ ਸ਼ਾਮਲ ਹੁੰਦੇ ਆ। ਅਸਲ 'ਚ ਇਹ ਜਾਤ ਦਾ ਤਾਂ ਨਾਂ ਹੀ ਵਰਤਦੇ ਆ, ਜਮਾਤ ਇਹਨਾਂ ਦੀ ਬਦਲੀ ਵੀ ਹੁੰਦੀ ਆ। ਇਸ ਕਰਕੇ ਇਹ ਨਹੀਂ ਕਰਨਗੇ। ਔਰ ਅਸੀਂ ਇਹ ਗੱਲ ਦਾਅਵੇ ਨਾਲ ਕਹਿਣਾ ਚਾਹੁੰਦੇ ਆ ਕਿ ਅੱਜ ਜਿਹੜਾ ਖੇਤੀ ਦਾ ਸੰਕਟ ਆ, ਇਸ ਸੰਕਟ ਦੀਆਂ ਜੜ੍ਹਾਂ ਇਹ ਦੋ ਗੱਲਾਂ 'ਚ ਲੱਗੀਆਂ ਹੋਈਆਂ। ਬਹੁਤ ਵੱਡੀ ਆਬਾਦੀ ਆ ਸਾਡੀ ਜਿਹੜੀ ਕਿਸਾਨ ਖੇਤ ਮਜ਼ਦੂਰਾਂ ਦੀ, ਜਿਹੜੀ ਪੰਜਾਬ ਦੇ ਵਿੱਚ ਲਗਭਗ ਤੇਤੀ ਪਰਸੈਂਟ ਆਬਾਦੀ ਆ, ਇਹ ਜ਼ਮੀਨ ਤੋਂ ਪੂਰੀ ਤਰ੍ਹਾਂ ਬਿਰਵੀ ਆ। ਔਰ ਜ਼ਮੀਨ ਨਾ ਹੋਣ ਕਰਕੇ ਇਹਨਾਂ ਨੂੰ ਜੋ ਝੱਲਣਾ ਪੈਂਦਾ ਹੈ, ਉਹ ਜਿਹੜੇ ਇਹ ਹੰਢਾਉਂਦੇ ਨਹੀਂ, ਉਹ ਤਾਂ ਮਤਲਬ ਇਹਦੀ ਕਲਪਨਾ ਵੀ ਨਹੀਂ ਕਰ ਸਕਦੇਗੇ ਕਿ ਸਾਡੀਆਂ ਮਜ਼ਦੂਰ ਔਰਤਾਂ ਨੂੰ ਸਾਗ ਵਾਸਤੇ, ਬਾਥੂ ਵਾਸਤੇ, ਬਾਲਣ ਵਾਸਤੇ ਵੀ ਜਲਾਲਤ ਹੰਢਾਉਣੀ ਪੈਂਦੀ ਆ। ਔਰ ਸਾਡੇ ਜਿਹੜੇ ਘਰ ਆ ਗਰੀਬਾਂ ਦੇ, ਉਹ ਜ਼ਮੀਨ ਜਾਇਦਾਦ ਨਾ ਹੋਣ ਕਰਕੇ ਕੁੱਕੜਾਂ ਦੇ ਖੁੱਡਿਆਂ ਵਰਗੇ ਘਰ ਹੁੰਦੇ ਆ। ਅੱਜ ਅਸੀਂ ਦੇਖਦੇ ਆ ਹੜ੍ਹ ਆਏ ਹੋਏ ਆ, ਮੀਂਹ ਪੈ ਰਹੇ ਆ ਔਰ ਸਾਰੇ ਲੋਕ ਸੰਕਟ 'ਚ ਆ, ਪਰ ਸਭ ਤੋਂ ਵੱਧ ਮਾਰ ਇਹਨਾਂ ਤੇ ਆ।
ਤੇ ਇਹ ਅਸੀਂ ਦੇਖੀ ਹੈ ਇਹ ਗੱਲ ਕਿ ਜੇ ਹੁਣ ਚਾਹੇ ਉਹ ਛੋਟੀ ਕਿਸਾਨੀ ਆ, ਉਹ ਸਾਡੇ ਵਰਗੀ ਕੋਈ ਆ, ਜੇ ਉਹ ਹੜ੍ਹਾਂ ਦੀ ਮਾਰ ਚ ਆਈ ਆ, ਉਹਨਾਂ ਕੋਲੇ ਫਿਰ ਵੀ ਕੁਛ ਨਾ ਕੁਛ ਆਸਰਾ ਹੁੰਦਾ ਕਿ ਉਹਨਾਂ ਦੇ ਕੋਈ ਦੂਰ ਨੇੜੇ ਵਸਦੇ ਰਿਸ਼ਤੇਦਾਰ ਆ, ਉਹਨਾਂ ਦੇ ਕੋਈ ਚਾਰ ਕੋਠੇ ਹੁੰਦੇ ਆ, ਉਹ ਉਹਨਾਂ 'ਚ ਆ ਕੇ ਸਿਰ ਢੱਕਣ ਕਰ ਸਕਦੇ ਆ। ਪਰ ਜਿਹੜਾ ਗਰੀਬ ਤਬਕਾ, ਮਜ਼ਦੂਰ ਵਰਗ ਆ, ਉਹਨਾਂ ਦੇ ਤਾਂ ਰਿਸ਼ਤੇਦਾਰਾਂ ਦੇ ਕੋਲੇ ਆਪਦੇ ਕੋਲੇ ਇੱਕ ਇੱਕ ਦੋ ਦੋ ਕੋਠੇ ਹੁੰਦੇ ਆ, ਉਹ ਵੀ ਚੋਂਦੇ ਹੁੰਦੇ ਆ, ਉਹ ਉਹਨਾਂ ਨੂੰ ਸਹਾਰਾ ਦੇਣ ਜੋਗੇ ਵੀ ਨਹੀਂ ਹੁੰਦੇਗੇ। ਇਸ ਕਰਕੇ ਹਰ ਮੁਸੀਬਤ ਦਾ ਸਭ ਤੋਂ ਵੱਡਾ ਹਮਲਾ ਇਸ ਵਰਗ ਤੇ ਹੁੰਦਾ। ਔਰ ਜੇ ਇਹ ਜ਼ਮੀਨਾਂ ਦੀ ਵੰਡ ਹੋਵੇ ਤੇ ਖੇਤੀ ਚੋਂ ਸਾਮਰਾਜੀ ਤਕਨੀਕ ਮਸ਼ੀਨਰੀ ਬੰਦ ਹੋਵੇ, ਉਹਨਾਂ ਦੀ ਪੂੰਜੀ ਦਾ ਖਾਤਮਾ ਹੋਵੇ, ਤਾਂ ਇਹ ਖੇਤੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਸਕਦੀ ਹੈ। ਫੇਰ ਹੀ ਜਿਹੜੀਆਂ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਖੁਦਕਸ਼ੀਆਂ, ਕਰਜ਼ੇ ਆ, ਇਹ ਬੰਦ ਹੋ ਸਕਦੇ ਆ। ਔਰ ਜਦੋਂ ਜ਼ਮੀਨ ਦਾ ਸਵਾਲ ਆਉਂਦਾ, ਵੰਡ ਦੀ ਗੱਲ ਆਉਂਦੀ ਆ, ਤਾਂ ਇਹ ਸਵਾਲ ਲਾਜ਼ਮੀ ਖੜਾ ਕੀਤਾ ਜਾਂਦਾ ਵੱਡੇ ਲੋਕਾਂ ਦੇ ਵੱਲੋਂ, ਛੋਟੀ ਕਿਸਾਨੀ ਨੂੰ ਭੜਕਾਇਆ ਜਾਂਦਾ ਵੀ ਇਹ ਜੀ ਹੁਣ ਤੁਹਾਡੀਆਂ ਜ਼ਮੀਨਾਂ ਖਵਾਉਣਗੇ, ਜਦੋਂ ਕਿ ਪੰਜਾਬ ਦੇ ਮਾਹਰਾਂ ਦੇ, ਖੇਤੀ ਵਿਗਿਆਨੀਆਂ ਦੇ, ਸਰਕਾਰ ਦੇ ਅੰਕੜੇ ਇਹ ਆ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਦਾ ਜਿਹੜਾ ਉਹਨਾਂ ਨੇ ਅੰਕੜਾ ਦਿੱਤਾ, ਉਹਦੇ 'ਚ ਬਹੁਤ ਸਾਰੀਆਂ ਚੋਰ ਮੋਰੀਆਂ ਦੇ ਬਾਵਜੂਦ ਆ ਉਹ ਉਹ ਸਤਵੰਜਾ ਹਜ਼ਾਰ ਸੱਤ ਸੌ ਸੱਤ ਪਰਿਵਾਰ ਆ ਜਿਨ੍ਹਾਂ ਦੀ ਔਸਤ ਜ਼ਮੀਨ ਆ ਜਿਹੜੀ ਉਹ ਸੈਂਤੀ ਏਕੜ ਆ, ਜ਼ਿਆਦੇ ਹੋਊਗੀ, ਇਹ ਚੋਰ ਮੋਰੀਆਂ ਵਿੱਚ ਆ ਇਹ।
ਠੀਕ ਹੈ।
ਔਰ ਜੇ ਉਹਨਾਂ ਨੂੰ ਸਤਾਰਾਂ ਏਕੜ ਜਿਹੜਾ ਲੈਂਡ ਸੀਲਿੰਗ ਐਕਟ ਕਾਨੂੰਨ ਆ, ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ, ਜਿਹੜਾ ਊਂ ਹੀ ਨਹੀਂ ਬਣਿਆ, ਜਿਹੜਾ ਕੁਰਬਾਨੀਆਂ ਦੇ ਦੇ ਕੇ ਬਣਵਾਇਆ ਸੀ ਲੋਕਾਂ ਨੇ, ਉਸ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਜ਼ਮੀਨ ਛੱਡ ਕੇ ਬਾਕੀ ਜ਼ਮੀਨ ਵੰਡਣੀ ਹੋਵੇ ਤਾਂ ਉਹ ਸਾਢੇ ਗਿਆਰਾਂ ਲੱਖ ਏਕੜ ਜ਼ਮੀਨ ਆ ਉਹਨਾਂ ਕੋਲੇ। ਔਰ ਉਹ ਲੋਕ ਨੇ ਉਹ ਜਿਹੜੇ ਖੇਤੀ ਕਰਦੇ ਨਹੀਂ, ਉਹ ਕਿਸਾਨਾਂ ਨੂੰ ਜ਼ਮੀਨਾਂ ਠੇਕੇ ਤੇ ਦਿੰਦੇ ਆ ਵੱਡੇ ਪੱਧਰ ਤੇ। ਤੇ ਜੇ ਉਹਨਾਂ ਦਾ ਇਹ ਲਾ ਲਈਏ ਵੀ ਸੱਠ ਕੁ ਹਜ਼ਾਰ ਠੇਕਾ ਔਸਤ ਤੋਂ ਤਾਂ ਜ਼ਿਆਦੇ ਆ, ਤਾਂ ਵੀ ਉਹ ਬਾਰਾਂ ਤੇਰਾਂ ਹਜ਼ਾਰ ਕਰੋੜ ਰੁਪਇਆ ਘਰੇ ਬੈਠੇ ਜੇਬ ਚ ਪਾਉਂਦੇ ਆ ਸਤਵੰਜਾ ਹਜ਼ਾਰ ਪਰਿਵਾਰ।
ਹਾਂਜੀ, ਬਿਨਾਂ ਕੋਈ ਕੰਮ ਕੀਤੇ।
ਔਰ ਪੰਜਾਬ ਦੇ ਤੇਰਾਂ ਹਜ਼ਾਰ ਪਿੰਡ ਆ, ਇਹ ਇੱਕ ਪਿੰਡ ਮਗਰ ਪੰਜ ਵੀ ਗਿਣਤੀ ਨਹੀਂ ਬਣਦੀ ਗੀ, ਬਹੁਤ ਥੋੜੀ ਗਿਣਤੀ ਆ ਉਹ ਜਿਹੜੇ ਇਹਦੇ ਤੇ ਕੁੰਡਲੀ ਮਾਰੀ ਹੋਈ ਆ ਉਹਨਾਂ ਨੇ।
ਠੀਕ ਹੈ।
ਇਸ ਕਰਕੇ ਇਹ ਮਸਲਾ ਮਜ਼ਦੂਰਾਂ ਤੇ ਕਿਸਾਨਾਂ ਦਾ ਸਾਂਝਾ ਮਸਲਾ ਹੈ। ਜੇ ਜ਼ਮੀਨ ਮਿਲੇ, ਅਸੀਂ ਲੀਫਲੈਟ ਵੀ ਜਾਰੀ ਕੀਤਾ, ਉਸ ਲੀਫਲੈਟ ਦੇ ਵਿੱਚ ਵੀ ਸਰਕਾਰੀ ਅੰਕੜਿਆਂ ਦੇ ਮੁਤਾਬਕ ਪੰਜਾਬ ਦੇ ਜਿਹੜੇ ਛੇ ਲੱਖ ਖੇਤ ਮਜ਼ਦੂਰ ਆ, ਦੋ ਲੱਖ ਕਿਸਾਨ ਜਿਹੜੇ ਬੇਜ਼ਮੀਨੇ ਹੋ ਗਏ, ਜੇ ਇਸ ਕਾਨੂੰਨ ਨੂੰ ਜਿਹੜੀਆਂ ਚੋਰ ਮੋਰੀਆਂ ਦੇ ਬਾਵਜੂਦ ਵੀ ਵਾਧੂ ਨਿਕਲਦੀ ਜ਼ਮੀਨ ਆ ਉਹ ਵੰਡਣੀ ਹੋਵੇ ਸਾਰਿਆਂ ਦੀ, ਇਹ ਤਾਂ ਮੈਂ ਸਤਵੰਜਾ ਹਜ਼ਾਰ ਪਰਿਵਾਰਾਂ ਦੀ ਗੱਲ ਕੀਤੀ ਨਾ, ਕੁਝ ਹੋਰ ਵੀ ਹੈਗੇ ਆ, ਤਾਂ ਇਹਨਾਂ ਨੂੰ ਪੌਣੇ ਤਿੰਨ ਤਿੰਨ ਏਕੜ ਜ਼ਮੀਨ ਆਉਂਦੀ ਹੈ। ਔਰ ਬੰਜਰ ਬੇਕਾਰ ਵਾਧੂ ਪਈ ਜਿਹੜੀ ਜ਼ਮੀਨ ਆ, ਨਜ਼ੂਲ ਜ਼ਮੀਨ ਆ, ਸਰਕਾਰੀ ਜ਼ਮੀਨ ਆ, ਜੇ ਉਹ ਵੰਡਣੀ ਹੋਵੇ ਇਹਨਾਂ ਸਾਰਿਆਂ 'ਚ, ਤਾਂ ਇਹਨਾਂ ਮਜ਼ਦੂਰਾਂ ਕਿਸਾਨਾਂ ਨੂੰ ਹੋਰ ਜ਼ਮੀਨਾਂ ਵੀ ਆਉਂਦੀਆਂ। ਇਸ ਕਰਕੇ ਇਹ ਲੜਾਈ ਸਾਡੀ ਸਾਂਝੀ ਹੈ। ਖੇਤੀ ਨੂੰ ਸੰਕਟ ਚੋਂ ਕੱਢਣ ਦਾ ਸਭ ਤੋਂ ਸੋਹਣਾ ਤਰੀਕਾ ਇਹ ਹੈ ਕਿ ਅੱਜ ਖੇਤੀ ਦੋ ਗੱਲਾਂ ਕਰਕੇ ਘਾਟੇ 'ਚ ਹੈ।
ਇੱਕ ਜ਼ਮੀਨ ਦੀ ਤੋਟ ਆ ਤੇ ਜ਼ਮੀਨ ਦਾ ਠੇਕੇ ਰਾਹੀਂ ਵੱਡਾ ਪੈਸਾ ਉਧਰ ਨਿਕਲ ਜਾਂਦਾ। ਦੂਜੀ ਬੈਰ ਵਰਗੀਆਂ ਕੰਪਨੀਆਂ, ਮਨਸੈਂਟੋ ਵਰਗੀਆਂ ਕੰਪਨੀਆਂ, ਉਹ ਖੇਤੀ ਤੇ ਕਾਬਜ ਆ ਔਰ ਉਹਨਾਂ ਦੇ ਰੇਹ, ਤੇਲ, ਬੀਜ, ਮਸ਼ੀਨਰੀ ਦੇ ਇੰਨੇ ਜ਼ਿਆਦੇ ਖਰਚੇ ਆ ਕਿ ਉਹ ਖਰਚ ਕਰੇ ਤੋਂ ਬਿਨਾਂ ਖੇਤੀ ਅੱਗੇ ਨਹੀਂ ਵੱਧਦੀ। ਖੇਤੀ ਚਾਟ ਤੇ ਲੱਗ ਗਈ ਹੈ। ਉਹ ਜੇ ਪਹਿਲਾਂ ਇੱਕ ਗੱਟਾ ਪੈਂਦਾ ਸੀ ਰੇਹ ਦਾ, ਹੁਣ ਦੋ ਦੋ ਪੈਣ ਲੱਗ ਗਏ ਆ। ਇਹਦੇ ਰਾਹੀਂ ਕਿਸਾਨਾਂ ਜਾਂ ਖੇਤੀ ਕਰਨ ਵਾਲਿਆਂ ਦੀਆਂ ਜੇਬਾਂ ਚੋਂ ਪੈਸੇ ਜਾ ਵੜਦੇ ਆ ਔਰ ਤੀਜਾ ਹਿੱਸਾ ਬਣ ਜਾਂਦਾ ਇਹਨਾਂ ਚੀਜ਼ਾਂ ਨੂੰ ਪ੍ਰਾਪਤ ਕਰਨ ਵਾਸਤੇ, ਚਾਹੇ ਜ਼ਮੀਨ ਠੇਕੇ ਤੇ ਲੈਣੀ ਹੈ, ਚਾਹੇ ਉਹਨਾਂ ਨੇ ਖੇਤੀ ਲਾਗਤ ਵਸਤਾਂ ਖਰੀਦਣੀਆਂ, ਉਹਦੇ ਵਾਸਤੇ ਸਰਕਾਰ ਦਾ ਕੋਈ ਕਰਜ਼ਾ ਦੇਣ ਦਾ ਪ੍ਰਬੰਧ ਨਹੀਂਗਾ। ਉਹ ਫਿਰ ਉਹਨਾਂ ਨੂੰ ਸੂਦਖੋਰ ਆੜ੍ਹਤੀਆਂ ਰਾਹੀਂ ਪੈਸੇ ਲੈਣੇ ਪੈਂਦੇ ਆ, ਉਹ ਵਿਆਜ ਮੂੰਹੀ ਨਿਕਲ ਜਾਂਦਾ। ਇਹ ਤਿੰਨ ਜੋਕਾਂ ਲੱਗੀਆਂ ਹੋਈਆਂ ਖੇਤੀ ਨੂੰ, ਤਿੰਨ ਮੋਘੇ ਲੱਗੇ ਹੋਏ ਆ। ਜਿੰਨਾ ਚਿਰ ਇਹ ਤਿੰਨ ਮੋਘੇ ਬੰਦ ਨਹੀਂ ਹੁੰਦੇਗੇ, ਓਨਾ ਚਿਰ ਖੇਤੀ ਤਰੱਕੀ ਨਹੀਂ ਕਰਦੀਗੀ। ਤੇ ਜੇ ਇਹ ਬੰਦ ਹੋ ਜਾਣ, ਫਿਰ ਜਿਹੜੀ ਆਬਾਦੀ ਅੱਜ ਦਲਿਤ ਆ, ਖੇਤ ਮਜ਼ਦੂਰ ਆ, ਉਹਨਾਂ ਨੂੰ ਜ਼ਮੀਨਾਂ ਮਿਲਣ ਤਾਂ ਫਿਰ ਉਹਨਾਂ ਦਾ ਮਾਣ ਸਨਮਾਨ ਵੀ। ਇਹ ਜ਼ਮੀਨ ਦਾ ਸਵਾਲ ਇਕੱਲੇ ਚਾਰ ਦਾਣਿਆਂ ਦਾ ਸਵਾਲ ਨਹੀਂਗਾ, ਮਾਣ ਸਨਮਾਨ ਵੀ ਆ।
ਮਾਨ ਸਨਮਾਨ ਵੀ।
ਔਰ ਸਵਾਮੀਨਾਥਨ ਕਮਿਸ਼ਨ ਇਹ ਕਹਿੰਦਾ ਕਿ ਜ਼ਮੀਨ ਦਾ ਸਵਾਲ ਸਤਾ ਨਾਲ ਵੀ ਜੁੜਿਆ। ਅੱਜ ਅਸੀਂ ਦੇਖਦੇ ਆ ਭਾਰਤ ਦੀ ਰਾਜਨੀਤੀ ਬੰਨੀ ਝਾਕ ਲਓ, ਮਾਧਵ ਰਾਓ ਸਿੰਧੀਆ ਕਾ ਪਰਿਵਾਰ ਆ ਜੀ, ਉਹ ਕੌਣ ਆ? ਉਹ ਵੀ ਪੁਰਾਣੇ ਰਾਜੇ ਆ। ਫਲਾਣੇ ਆ, ਬੀਪੀ ਸਿੰਘ ਕਾ ਲਾਣਾ, ਉਹ ਵੀ ਪੁਰਾਣੇ ਰਾਜੇ ਆ। ਮੁਲਾਇਮ ਸਿੰਘ ਹੋਣੀ ਆ, ਉਹਨਾਂ ਵੀ ਵੱਡੇ ਵੱਡੇ ਜਿਹੜੇ ਹੈਗੇ ਆ ਉਧਰਲੇ ਪਾਸੋਂ ਆਉਂਦੇ ਆ। ਸੋ ਇਸ ਕਰਕੇ ਇੱਥੇ ਪੰਜਾਬ 'ਚ ਨਿਗਾਹ ਮਾਰ ਲਓ, ਬਾਦਲ ਕਾ ਲਾਣਾ ਹੈ, ਕੈਪਟਨਾਂ ਦਾ ਲਾਣਾ ਹੈ, ਉਹ ਚਾਹੇ ਸਤਾ ਚ ਅੱਜ ਹੈ ਨਹੀਂ ਪਰ ਪੁੱਗਦੀ ਆ ਉਹਨਾਂ ਦੀ, ਚੱਲਦੀ ਆ ਉਹਨਾਂ ਦੀ। ਇਸ ਕਰਕੇ ਜਿਹੜੀਆਂ ਉਹ ਗਿੱਧਿਆਂ 'ਚ ਬੋਲੀ ਵੀ ਪੈਂਦੀ ਆ ਨਾ, ਜੱਟੀ ਪੱਚੀਆਂ ਮੁਰੱਬਿਆਂ ਵਾਲੀ ਕਚਹਿਰੀ ਵਿੱਚ ਮਿਲੇ ਕੁਰਸੀ, ਇਹ ਜ਼ਮੀਨਾਂ ਨੂੰ ਸਲਾਮਾਂ ਹੁੰਦੀਆਂ। ਤੇ ਮਜ਼ਦੂਰਾਂ ਨੂੰ ਜਿਹੜਾ ਹੈਗਾ ਉਹ ਜ਼ਮੀਨ ਨਾ ਹੋਣ ਕਰਕੇ ਇਹਨਾਂ ਨੂੰ ਅਣਗੌਲਿਆ ਵੀ ਕੀਤਾ ਜਾਂਦਾ। ਇਹਨਾਂ ਦਾ ਜਾਤ ਦਾ ਵਿਤਕਰਾ ਅਲੱਗ ਵੀ ਹੈਗਾ, ਪਰ ਜ਼ਮੀਨ ਨਾ ਹੋਣ ਕਰਕੇ ਉਹ ਤਿੱਖ ਹੋਰ ਵੱਧ ਜਾਂਦੀ ਹੈ।
ਬਾਈ ਜੀ, ਗੱਲ ਤੁਸੀਂ ਵਿੱਚ ਕੀਤੀ ਸੀ, ਅੱਜ ਦੀ ਸਥਿਤੀ ਦੀ ਗੱਲ ਕਰੀਏ ਤਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਗੱਲ ਕਰੀਏ, ਅਸੀਂ ਵੀ ਪਿਛਲੇ ਸੱਤ ਅੱਠ ਦਿਨਾਂ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਹਾਂ ਤੇ ਗੱਲ ਤੁਸੀਂ ਕਮਰਿਆਂ ਦੀ, ਗਰੀਬਾਂ ਦੇ ਮਜ਼ਦੂਰਾਂ ਦੇ ਕਮਰਿਆਂ ਦੀ ਕੀਤੀ ਸੀ। ਅਸੀਂ ਵੀ ਇਹੀ ਦੇਖਿਆ, ਮਜ਼ਦੂਰ ਬਹੁਤ ਪਰਿਵਾਰਾਂ ਨੂੰ ਮਿਲੇ ਆ, ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ ਮਿਲੇ ਆ। ਮਜ਼ਦੂਰਾਂ ਕੋਲੇ ਅੱਜ ਤੱਕ ਵੀ ਜਿਹੜੀ ਆਪਦੀ ਪੱਕੀ ਛੱਤ ਨਹੀਂ, ਫਿਰ ਉਹ ਸਰਕਾਰ ਕਿਹੜੇ ਸਰਵੇ ਅਧੀਨ ਜਿਹੜੇ ਕਹਿ ਦਿੰਦੇ ਆ ਲੱਖਾਂ ਹੀ ਕਮਰੇ ਪਵਾਤੇ, ਲੱਖਾਂ ਹੀ ਲੈਟਰਿਨ ਬਾਥਰੂਮ ਬਣਾਤੇ, ਉਹ ਕਿਹੜੇ ਸਰਵੇ ਅਧੀਨ ਕਿੱਥੇ ਬਣਾ ਰਹੇ ਹੋ?
ਉਹ ਕਾਗਜ਼ਾਂ 'ਚ ਬਣਦੇ ਆ ਜੀ। ਕਾਗਜ਼ਾਂ 'ਚ ਦਾ ਹੜ੍ਹਾਂ ਦੇ ਪ੍ਰਬੰਧ ਵੀ ਬਹੁਤ ਮਜ਼ਬੂਤ ਹੋਏ ਵੇ ਹੁੰਦੇ ਆ, ਸਫਾਈ ਵੀ ਬਹੁਤ ਮਜ਼ਬੂਤ ਹੋਈ ਹੁੰਦੀ ਆ। ਕਾਗਜ਼ਾਂ ਦੇ ਵਿੱਚ ਤਾਂ ਭਗਵੰਤ ਮਾਨ ਨੇ ਸਤਵੰਜਾ ਹਜ਼ਾਰ ਤੋਂ ਵੱਧ ਲੋਕਾਂ ਨੂੰ ਪੱਕੀਆਂ ਨੌਕਰੀਆਂ ਵੀ ਦੇਤੀਆਂ। ਕਾਗਜ਼ਾਂ 'ਚ ਤਾਂ ਬਹੁਤ ਕੁਝ ਹੋ ਰਿਹਾ ਔਰ ਉਹਨਾਂ ਦੇ ਰਾਹੀਂ ਉਹ ਇਕੱਲਾ ਇਹ ਨਹੀਂ ਵੀ ਕਾਗਜ਼ਾਂ ਦਾ ਢਿੱਡ ਭਰਦੇ ਆ, ਉਹ ਇਹਦੇ ਰਾਹੀਂ ਉਹ ਸਰਕਾਰੀ ਬਜਟ ਆਪਦੀਆਂ ਜੇਬਾਂ 'ਚ ਵੀ ਪਾਉਂਦੇ ਆ, ਦਿਖਾਉਂਦੇ ਆ ਉਹ ਵੀ ਆ ਮਤਲਬ ਅਸੀਂ ਮਕਾਨ ਬਣਾਤੇ, ਅਸੀਂ ਐਂ ਕਰਤੇ, ਅਸੀਂ ਐਂ ਕਰਤੇ ਆ। ਸਾਨੂੰ ਤਾਂ ਪਰਸੋਂ ਹੀ ਇੱਥੇ ਲੰਬੀ ਦੇ ਵਿੱਚ ਵੀਡੀਓ ਨਾਲ ਦਫ਼ਤਰ ਦੇ ਮੁਲਾਜ਼ਮਾਂ ਨਾਲ ਜਦੋਜਹਿਦ ਹੋਈ ਸਾਡੇ ਮਜ਼ਦੂਰਾਂ ਦੀ ਕਿ ਸਿੰਘੇ ਵਾਲੇ ਪਿੰਡ ਦੇ ਤਿੰਨ ਚਾਰ ਮਜ਼ਦੂਰ ਪਰਿਵਾਰ ਆ, ਉਹਨਾਂ ਨੇ ਮਕਾਨ ਅੱਧ ਵਿਚਾਲੇ ਖੜੇ ਆ, ਉੱਤੋਂ ਬਾਰਿਸ਼ਾਂ ਦਾ ਮੌਸਮ ਆ, ਘਰ 'ਚ ਕੋਈ ਸਮਾਨ ਰੱਖਣ ਨੂੰ ਹੋਰ ਥਾਂ ਨਹੀਂ, ਉਹਨਾਂ ਕੋਲੇ ਤਰਪਾਲਾਂ ਵੀ ਨਹੀਂ ਸੀਗੀਆਂ। ਤੇ ਜਦੋਂ ਉਹ ਕਹਿੰਦੇ ਸੀ ਵੀ ਇਹਦੀ ਕਿਸ਼ਤ ਪਾਉਣੀ ਹੈ, ਤਾਂ ਬੀਡੀਓ ਦਫ਼ਤਰ ਦੇ ਮੁਲਾਜ਼ਮ ਕਹਿੰਦੇ ਵੀ ਗੁਰਮੀਤ ਸਿੰਘ ਖੁੱਡੀਆਂ ਦਾ ਪੀਏ ਦਾ ਫੋਨ ਆਊਗਾ ਤਾਂ ਕਿਸ਼ਤ ਪਊਗੀ, ਨਹੀਂ ਪੈਂਦੀ ਨਹੀਂਗੀ। ਤੇ ਜਦੋਂ ਇਹਦੇ ਬਾਰੇ ਪੁੱਛਣ ਗਏ ਆ ਵੀ ਯਾਰ ਇਹ ਕਿਹੜਾ ਕਾਨੂੰਨ ਕਹਿੰਦਾ ਹੈ, ਸੈਂਟਰ ਦੇ ਪੈਸੇ ਆ, ਕਾਨੂੰਨ ਦੇ ਮੁਤਾਬਕ ਆਏ ਹੋਏ ਪੈਸੇ ਆ, ਗੁਰਮੀਤ ਖੁੱਡੀਆਂ ਦਾ ਤੇ ਉਹਦੇ ਪੀਏ ਦਾ ਇਹਦੇ ਨਾਲ ਕੀ ਸੰਬੰਧ ਹੋ ਗਿਆ? ਉਹ ਉੱਥੇ ਸਾਡੇ ਮਜ਼ਦੂਰਾਂ ਦੇ ਗਲ ਪਏ, ਉਹਨਾਂ ਦੇ ਮੋਬਾਈਲ ਤੱਕ ਖੋਏ ਗਏ। ਔਰ ਜਦੋਂ ਮੁੜ ਕੇ ਦਬਾਅ ਪਿਆ ਤਾਂ ਉਦੋਂ ਬਾਅਦ ਦੇ ਵਿੱਚ ਬੀਡੀਓ ਨੂੰ ਮਾਫੀ ਮੰਗਣੀ ਪਈ ਹੈ। ਔਰ ਇੱਕ ਵਾਰੀ ਮੌਕੇ ਤੇ ਉਹਨਾਂ ਮਜ਼ਦੂਰਾਂ ਨੂੰ ਤਰਪਾਲਾਂ ਵੀ ਦਿੱਤੀਆਂ ਵੀ ਇੱਕ ਵਾਰੀ ਤੁਸੀਂ ਛੱਤ ਢੱਕ ਲਓ ਤਰਪਾਲਾਂ ਨਾਲ। ਕੱਲ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਇੱਕ ਦੋ ਦਿਨਾਂ 'ਚ ਅਸੀਂ ਪੈਸੇ ਪਾ ਦਿਆਂਗੇ। ਅੱਜ ਹੜ੍ਹਾਂ ਦੇ ਕਰਕੇ ਸਾਡੇ ਮਜ਼ਦੂਰਾਂ ਦੀ ਤਾਂ ਹਾਲਤ ਇਹ ਹੈ ਵੀ ਉਹਨਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ, ਗਰੀਬ ਲੋਕਾਂ ਦਾ ਬਹੁਤ ਵੱਡਾ ਹਰਜਾ ਹੋ ਰਿਹਾ ਹੈ। ਤੇ ਅਸੀਂ ਸਰਕਾਰ ਤੋਂ ਜਿੱਥੇ ਜ਼ਮੀਨਾਂ ਦੀ ਮੰਗ ਕਰਦੇ ਆ, ਜ਼ਮੀਨਾਂ ਦੀ ਵੰਡ ਦੀ ਮੰਗ ਕਰਦੇ ਆ, ਉੱਥੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਫੌਰੀ ਤੌਰ ਦੇ ਉੱਤੇ ਜਿਹੜੇ ਇਕੱਲੇ ਡਿਪੂਆਂ ਦੇ ਉੱਤੇ ਜਿਹੜੇ ਪੰਜ ਪੰਜ ਕਿਲੋ ਵਾਲੀ ਕਣਕ ਆ ਉਹ ਨਹੀਂ ਮਸਲਾ, ਸਗੋਂ ਦੀ ਲੋੜ ਇਸ ਗੱਲ ਦੀ ਆ ਵੀ ਡਿਪੂਆਂ ਰਾਹੀਂ ਜਾਂ ਸਰਕਾਰੀ ਪੱਧਰ ਦੇ ਉੱਤੇ ਹਰ ਤਰ੍ਹਾਂ ਦੇ ਅਨਾਜ ਜਿਹੜੇ ਖਾਣ ਦੀ ਲੋੜ ਆ, ਤੇਲ ਵੀ ਚਾਹੀਦਾ, ਉਹਦੇ ਚ ਨੂਣ ਵੀ ਚਾਹੀਦੀ ਆ, ਉਹਦੇ ਚ ਮਿਰਚ ਵੀ ਚਾਹੀਦੀ ਆ, ਉਹਦੇ ਵਿੱਚ ਸਬਜ਼ੀਆਂ ਚਾਹੀਦੀਆਂ, ਦਾਲਾਂ ਚਾਹੀਦੀਆਂ, ਇਕੱਲੀ ਕਣਕ ਨਾਲ ਤਾਂ ਕੁਝ ਨਹੀਂ ਬਣਦਾ ਗਾ। ਔਰ ਸਰਕਾਰਾਂ ਨੇ ਤਾਂ ਪਿਛਲੇ ਸਮੇਂ 'ਚ ਸਭ ਕੁਝ ਖੋਹਣ ਦਾ ਕੰਮ ਕੀਤਾ। ਇੱਕ ਸਮਾਂ ਸੀਗਾ ਜਦੋਂ ਡਿਪੂਆਂ ਦੇ ਉੱਤੇ ਸਾਰਾ ਕੁਛ ਆਉਂਦਾ ਹੁੰਦਾ ਸੀ। ਹੁਣ ਕੱਲੀ ਕਹਿਣ ਨੂੰ ਆਏ ਆ ਵੀ ਆਟਾ ਦਾਲ ਸਕੀਮ ਆ, ਕੱਲੀ ਕਣਕ ਹੀ ਆਉਂਦੀ ਆ, ਔਰ ਉਹ ਵੀ ਪੰਜ ਕਿਲੋ ਆ। ਉਹ ਸ਼ਾਇਦ ਜਾਨਵਰੀ ਪੰਜਾਬ ਸਰਕਾਰ ਵੱਲੋਂ ਬੰਦ ਆ, ਸੈਂਟਰ ਵਾਲੀ ਆ, ਪੰਜਾਬ ਤਾਂ ਦੇ ਹੀ ਨਹੀਂ ਰਿਹਾ ਗਾ।
ਉਹ ਵੀ ਪੰਜਾਬ ਦੀ ਤਾਂ ਬੰਦ ਕਰਤੀ, ਪੰਜਾਬ ਸਰਕਾਰ ਨੇ ਬੰਦ ਕੀਤੀ।
ਇਸ ਕਰਕੇ ਇਹ ਸਾਰਾ ਕੁਝ ਮਿਲੇ ਲੋਕਾਂ ਨੂੰ, ਜਿਹੜਾ ਉਹਨਾਂ ਦਾ ਕੁੱਲ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਉਹਦੀ ਸੌ ਪਰਸੈਂਟ ਭਰਪਾਈ ਕਰਨੀ ਚਾਹੀਦੀ ਹੈ। ਔਰ ਇਹ ਕੀ ਕਰਦੇ ਆ? ਇਹ ਕਰਦੇ ਇਹ ਆ ਵੀ ਜੇ ਜੀ ਹੁਣ ਕਿਸਾਨ ਦਾ ਇੱਕ ਕਿੱਲਾ ਮਰ ਗਈ ਫਸਲ, ਉਹ ਜਿਹਦੇ ਤੋਂ ਪੰਜਾਹ ਸੱਠ ਹਜ਼ਾਰ ਰੁਪਏ ਦੀ ਫਸਲ ਪੈਦਾ ਹੋਣੀ ਹੁੰਦੀ ਹੈ, ਉਹਨੂੰ ਕਹਿੰਦੇ ਆ ਜੀ ਅਸੀਂ ਬਾਰਾਂ ਹਜ਼ਾਰ ਜਾਂ ਸਤਾਰਾਂ ਹਜ਼ਾਰ ਰੁਪਏ ਦੇਵਾਂਗੇ।
ਹਾਂਜੀ, ਆਪਣੇ
ਤੇ ਮਜ਼ਦੂਰਾਂ ਨੂੰ ਤਾਂ ਉਹ ਗਿਣਦੇ ਹੀ ਨਹੀਂ ਜਮਾ। ਕੋਠਾ ਡਿੱਗ ਪਿਆ ਉਹਦਾ ਕਹਿੰਦੇ ਜੀ ਪੈਂਹਠ ਸੌ ਰੁਪਏ ਲੈ ਲਓ। ਹੁਣ ਪੈਂਹਠ ਸੌ ਰੁਪਏ ਇਹਨਾਂ ਦਾ ਇੱਕ ਕੰਧ ਵੀ ਨਹੀਂ ਖੜੀ ਹੁੰਦੀ ਗੀ। ਇਸ ਕਰਕੇ ਇਹ ਸਭ ਲੋਕਾਂ ਨੂੰ ਮੂਰਖ ਬਣਾਉਣ ਦੀਆਂ ਇਹਨਾਂ ਦੀਆਂ ਸਕੀਮਾਂ ਨੇ। ਤੇ ਸਰਕਾਰ ਦੀ ਥਾਂ ਦੇ ਉੱਤੇ ਲੋਕ ਜ਼ਿਆਦੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਆ। ਤੇ ਜਦੋਂ ਲੋਕ ਜਾਂਦੇ ਆ ਉੱਥੇ ਜੀ ਸਾਡੇ ਮੰਤਰੀ ਨੇ ਆਉਣਾ, ਇਸ ਕਰਕੇ ਫਿਰ ਉਹ ਟਰਾਲੀਆਂ ਹੀ ਰੋਕ ਦਿੰਦੇ ਆ। ਹਰੇ ਚਾਰੇ ਵਾਲੀਆਂ ਟਰਾਲੀਆਂ ਰੋਕਤੀਆਂ, ਅਨਾਜ ਵਾਲੀਆਂ ਟਰਾਲੀਆਂ ਰੋਕਤੀਆਂ, ਜੀ ਮੰਤਰੀ ਸਾਹਿਬ ਆ ਰਹੇ ਆ, ਉਹਦੀ ਸੁਰੱਖਿਆ ਨੂੰ ਖਤਰਾ ਹੈ। ਇਸ ਕਰਕੇ ਇਹ ਸਰਕਾਰ ਤਾਂ ਵਿਘਨ ਪਾ ਰਹੀ ਆ, ਹੜ੍ਹ ਪੀੜਤਾਂ ਦੀ ਮਦਦ ਨਹੀਂ ਕਰ ਰਹੀ, ਹੜ੍ਹ ਪੀੜਤਾਂ ਦੀ ਮਦਦ ਕਰਨ ਵਾਲਿਆਂ ਦੇ ਕੰਮ 'ਚ ਵਿਘਨ ਪਾ ਰਹੀ ਹੈ।
ਕੱਲ ਵੀ ਅਸੀਂ ਦੇਖਿਆ ਜੀ ਕਾਵਾਂ ਵਾਲੇ ਪੱਤਨ ਦੇ ਉੱਤੇ ਵੀ ਇਸੇ ਤਰ੍ਹਾਂ ਹੀ ਹੋਇਆ, ਕਿਉਂਕਿ ਬਹੁਤ ਇਧਰੋਂ ਰਾਸ਼ਨ ਟਰਾਲੀਆਂ ਜਾਂਦੀਆਂ। ਜਿਸ ਪਿੰਡ ਦੇ ਵਿੱਚ ਬੈਠੇ ਆ, ਇਸ ਪਿੰਡ ਦੇ ਵਿੱਚੋਂ ਵੀ ਕੱਲ ਉੱਥੇ ਟਰਾਲੀਆਂ ਗਈਆਂ ਸੀਗੀਆਂ। ਲੱਖੇ ਵਾਲੀ ਮੰਡੀ ਦੇ ਵਿੱਚੋਂ ਵੀ, ਲੱਖੇ ਵਾਲੀ ਪਿੰਡ ਦੇ ਵਿੱਚੋਂ ਕੱਲ ਲੰਗਰ ਤਿਆਰ ਹੋ ਕੇ ਗਿਆ, ਮੈਨੂੰ ਲੱਗਦਾ ਪੰਜ ਸੌ ਬੰਦੇ ਦਾ, ਉਹ ਵੀ ਵਾਪਸ ਆਏ ਆ। ਪ੍ਰਸ਼ਾਸਨ ਦੀ ਨਲਾਇਕੀ ਕਾਰਨ ਉੱਥੇ ਜਿਹੜਾ ਲੰਗਰ ਵਰਤਾਉਣ ਵੀ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਉੱਥੇ ਅਫਸਰਸ਼ਾਹੀ ਮੈਨੂੰ ਲੱਗਦਾ ਕੱਲੀਆਂ ਫੋਟੋ ਫੋਟੋਆਂ ਹੀ ਕਰਵਾ ਰਹੀ ਹੈ।
ਇਹ ਭਗਵੰਤ ਮਾਨ ਸਰਕਾਰ ਵੈਸੇ ਸੋਸ਼ਲ ਮੀਡੀਆ ਦੀ ਸਰਕਾਰ ਸੀ, ਇਹ ਸੋਸ਼ਲ ਮੀਡੀਆ ਦੇ ਉੱਤੇ ਹੀ ਆ। ਭਗਵੰਤ ਮਾਨ ਸਾਹਿਬ ਨੇ ਕਹਿ ਤਾਂ ਪਹਿਲਾਂ ਤਾਂ ਇਹ ਜਦੋਂ ਹੜ੍ਹ ਆਏ ਹੋਏ ਸੀਗੇ ਉਦੋਂ ਜਾ ਕੇ ਇਹ ਤਾਮਿਲਨਾਡੂ ਦੇ ਵਿੱਚ ਡੋਸੇ ਖਾਂਦਾ ਫਿਰਿਆ।
ਪਹਿਲਾਂ ਪਤਾ ਸੀ ਕਿ ਮਤਲਬ ਐਤਕੀ ਭਾਈ ਮੀਂਹਾਂ ਦਾ ਮੌਸਮ ਆ, ਉਹ ਤਾਂ ਹਰ ਸਾਲ ਹੀ ਹੁੰਦਾ। ਜਿਹੜਾ ਡੈਮਾਂ ਦੇ ਵਿੱਚ ਪਾਣੀ ਦਾ ਨਿਕਾਸ ਕਰਨਾ ਹੁੰਦਾ, ਉਹਨੂੰ ਵੇਲੇ ਸਿਰ ਨਹੀਂ ਕੀਤਾ ਗਿਆ। ਉਹ ਡੈਮ ਭਰ ਗਏ, ਵੱਧ ਗਏ ਡੈਮ, ਉਹ ਉਛਲ ਗਏ। ਜਦੋਂ ਫਿਰ ਇੱਕਦਮ ਪਾਣੀ ਛੱਡਾਂਗੇ ਤਾਂ ਫਲੱਡ ਗੇਟ ਤੋੜ ਤੇ ਆਉਣੇ, ਠੀਕ ਹੈ ਨਾ? ਤੇ ਜੇ
ਸੀਐਮ ਸਾਹਿਬ ਦੀ ਤਾਂ ਆਪਦੀ ਇੱਕ ਵੀਡੀਓ ਪੁਰਾਣੀ ਵਾਇਰਲ ਹੋ ਰਹੀ ਹੈ, ਜਿਹਦੇ 'ਚ ਇਹ ਕਹਿੰਦੇ ਆ ਵੀ ਇਹ ਕੁਦਰਤੀ ਆਫਤ ਨਹੀਂ ਹੁੰਦੀ, ਸਰਕਾਰ ਦੀ ਆਫਤ ਇਹਨੂੰ ਕਹਿ ਸਕਦੇ ਆ, ਕਿਉਂਕਿ ਸਰਕਾਰ ਨੂੰ ਪਤਾ ਹੁੰਦਾ ਜੇ ਸਹੀ ਸਮੇਂ ਡਰੇਨਾਂ ਦੀ ਸਫਾਈ ਹੋਵੇ ਤੇ ਆਫਤ ਆਉਣੀ ਨਾ। ਅੱਜ ਉਹੀ ਗੱਲਾਂ ਆਪ ਨੂੰ ਦੇਣੀਆਂ ਪੈ ਰਹੀਆਂ।
ਨਹੀਂ ਦੇਣੀਆਂ ਨਹੀਂ ਪੈ ਰਹੀਆਂ ਹੈਗੀਆਂ। ਸੀਐਮ ਸਾਹਿਬ ਨੂੰ ਉਦੋਂ ਵੀ ਪਤਾ ਸੀਗਾ, ਉਹ ਸਿਰਫ ਲੋਕਾਂ ਦੇ ਦੁੱਖਾਂ ਦੇ ਉੱਤੇ ਰੋਟੀਆਂ ਸੇਕ ਕੇ ਸੱਤਾ 'ਚ ਆ ਗਿਆ, ਪਰ ਇਹ ਉਹਨਾਂ ਨਾਲੋਂ ਵੀ ਮਾੜਾ ਸਾਬਤ ਹੋਇਆ। ਹੁਣ ਹੜ੍ਹ ਵੈਸੇ ਹੀ ਕੁਦਰਤੀ ਆਫਤ ਨਹੀਂ ਹੈਗੀ, ਪਾਣੀ ਆ ਜਿਹੜਾ ਇਹ ਆਫਤ ਨਹੀਂ, ਇਹ ਲੋਕਾਂ ਵਾਸਤੇ ਨਿਆਮਤ ਆ, ਪਰ ਜੇ ਇਹਦੀ ਠੀਕ ਢੰਗ ਨਾਲ ਵਰਤੋਂ ਹੋਵੇ।
ਠੀਕ ਹੈ, ਠੀਕ ਹੈ, ਵਰਤੋ
ਹੁਣ ਜਿਹੜੇ ਬੱਦਲ ਫਟਣ ਲੱਗ ਗਏ, ਪਹਾੜ ਐ ਹੋਣ ਲੱਗ ਗਏ, ਇਹ ਦੋ ਤਿੰਨ ਕਾਰਨ ਆ ਉਹਦੇ। ਇੱਕ ਕਾਰਨ ਇਹ ਆ ਕਿ ਇਹਨਾਂ ਨੇ ਸੈਰ ਸਪਾਟੇ ਦੇ ਖੇਤਰ ਬਣਾਉਣ ਵਾਸਤੇ ਪਹਾੜਾਂ ਦੇ ਵਿੱਚੋਂ ਸੁਰੰਗਾਂ ਕੱਢਤੀਆਂ ਜੀ। ਇਹਨਾਂ ਨੇ ਪਹਾੜ ਢਾਹ ਢਾਹ ਕੇ ਪੱਟ ਪੱਟ ਕੇ ਉੱਥੇ ਸੜਕਾਂ ਚੌੜੀਆਂ ਕਰਤੀਆਂ। ਕੁਦਰਤ ਨਾਲ ਜਦੋਂ ਛੇੜਛਾੜ ਕਰਾਂਗੇ ਤਾਂ ਉਹ ਕੁਦਰਤ ਮੋੜਮਾ ਉਹਦਾ ਹਰਜਾਨਾ ਦੇਊਗੀ। ਪਹਾੜ ਢਾਉਣ ਦੇ ਵਾਸਤੇ ਇਹਨਾਂ ਨੇ ਡਾਇਨਾਮਾਈਟ ਲਾ ਲਾ ਕੇ, ਬੰਬ ਪਾ ਪਾ ਕੇ, ਬਰੂਦ ਪਾ ਪਾ ਕੇ ਜਦੋਂ ਉਹਨਾਂ ਨੂੰ ਤੋੜਿਆ ਜਾਂਦਾ ਹੈ ਤਾਂ ਉਹ ਇਹ ਨਹੀਂ ਹੁੰਦਾ ਵੀ ਉਹਨਾਂ ਕੁ ਟੁਕੜੇ ਟੁੱਟਦਾ, ਉਹ ਬਹੁਤ ਦੂਰ ਤੱਕ ਉਹਦੇ 'ਚ ਤਰੇੜਾਂ ਆਉਂਦੀਆਂ, ਔਰ ਜਦੋਂ ਮੀਂਹ ਮਾੜਾ ਮਾੜਾ ਪੈ ਪੈ ਕੇ ਰਿਸ ਰਿਸ ਕੇ ਉਹਦੇ ਵਿੱਚ ਵੜਦਾ ਹੈ, ਫਿਰ ਉਹ ਪਹਾੜ ਖਿਸਕਦੇ ਆ, ਉੱਥੋਂ ਦੀ ਆਬਾਦੀ ਨੂੰ ਵੀ ਤਬਾਹ ਕਰਦੇ ਆ। ਤੇ ਇਸ ਤਰ੍ਹਾਂ ਦੇ ਨਾਲ ਜਿਹੜਾ ਜਦੋਂ ਦਰਖਤ ਪੱਟੇ ਜਾਂਦੇ ਆ ਵੀ ਸੜਕਾਂ ਚੌੜੀਆਂ ਕਰਨੀਆਂ, ਭਾਰਤਮਾਲਾ ਪ੍ਰੋਜੈਕਟ ਕੱਢਣੇ ਆ, ਹੋਰ ਕਰਨੇ ਆ, ਲੱਖਾਂ ਕਰੋੜਾਂ ਦਰਖਤ ਪੱਟ ਦਿੱਤੇ ਜਾਂਦੇ ਆ। ਇਹ ਵਾਤਾਵਰਨ ਦੇ ਵਿੱਚ ਤਬਦੀਲੀ ਲੈ ਕੇ ਆਉਂਦੇ ਆ, ਗਲੇਸ਼ੀਅਰ ਪਿਘਲ ਰਹੇ ਆ। ਔਰ ਉਦੋਂ ਅੱਗੇ ਮਸਲਾ ਇਹ ਹੈ ਕਿ ਜਿਹੜਾ ਪਾਣੀ ਆਉਂਦਾ ਹੈ, ਜੇ ਭਾਖੜਾ ਡੈਮ ਬਣ ਸਕਦਾ, ਜੇ ਪੌਂਗ ਡੈਮ ਬਣ ਸਕਦਾ, ਜੇ ਮਾਧੋਪੁਰ ਡੈਮ ਬਣ ਸਕਦਾ, ਇਹੋ ਜਿਹੇ ਹੋਰ ਡੈਮ ਵੀ ਬਣ ਸਕਦੇ ਆ।
ਸਹੀ ਹੈ, ਬਿਲਕੁਲ।
ਤੇ ਜੇ ਉਹ ਡੈਮਾਂ ਦੇ ਵਿੱਚ ਪਾਣੀ ਸੰਭਾਲਿਆ ਜਾਵੇ, ਮਾਲਵਾ ਨਹਿਰ ਬਸ ਹਾਂ ਕਹਿ ਲਓ ਵੀ ਉਹਦਾ ਟੱਕ ਹੀ ਲੱਗਿਆ, ਦਿਖਾਈ ਤਾਂ ਦਿੱਤੀ ਨਹੀਂ, ਧਰਾਤਲ ਤੇ ਤਾਂ ਦਿਸਦੀ ਨਹੀਂ ਗੀ।
ਇੱਕ ਨਹਿਰ, ਮਾਲਵਾ ਨਹਿਰ ਵੀ ਬਣੀ ਸੀ।
ਜੇ ਉਹਨਾਂ ਰਾਹੀਂ ਨਹਿਰਾਂ ਕੱਢੀਆਂ ਜਾਣ ਤੇ ਹਰ ਖੇਤ ਤੱਕ ਪਾਣੀ ਜਾਵੇ।
ਹਾਂਜੀ,
ਇੱਕ ਤਾਂ ਪਹਿਲੀ ਗੱਲ ਨਹਿਰਾਂ ਕੱਢਣ ਦੇ ਉੱਤੇ ਆਹ ਜਿਹੜੇ ਡੈਮ ਉਸਾਰਨ ਦੇ ਉੱਤੇ ਲੱਖਾਂ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ। ਦੂਜਾ ਮਸਲਾ ਉਹਦੇ ਨਾਲ ਜੁੜ ਕੇ ਇਹ ਆਉਂਦਾ ਵੀ ਪਾਣੀ ਜਿਹੜਾ ਜੇ ਖੇਤਾਂ ਤੱਕ ਜਾਵੇ, ਜਿਹੜੀ ਹੁਣ ਇਹ ਅੱਠ ਨੌ ਹਜ਼ਾਰ ਕਰੋੜ ਦੀ ਕਹਿੰਦੇ ਜੀ ਅਸੀਂ ਬਿਜਲੀ ਫ੍ਰੀ ਦਿੰਦੇ ਆ ਤੁਹਾਨੂੰ, ਉਹ ਪਾਣੀ ਉਹ ਬਿਜਲੀ ਦੀ ਬਚਤ ਹੁੰਦੀ ਆ। ਔਰ ਜੇ ਨਹਿਰੀ ਪਾਣੀ ਨਾਲ ਫਸਲਾਂ ਪੈਦਾ ਹੁੰਦੀਆਂ, ਉਹਨਾਂ ਦੇ ਝਾੜ ਵੀ ਵੱਧਦੇ ਆ, ਧਰਤੀ ਵੀ ਉਪਜਾਊ ਹੁੰਦੀ ਆ। ਔਰ ਇਸੇ ਤਰ੍ਹਾਂ ਦੇ ਨਾਲ ਉਹਦੇ ਚੋਂ ਬਿਜਲੀ ਪੈਦਾ ਕੀਤੀ ਜਾ ਸਕਦੀ ਹੈ ਪਾਣੀ ਚੋਂ, ਜਿਹੜੀ ਬਹੁਤ ਸਸਤੀ ਪੈਦਾ ਹੁੰਦੀ ਹੈ। ਉਸ ਐਂ ਜਿਹੜੇ ਦਰਿਆ ਹੈ ਉਹਨਾਂ ਦੇ ਬੰਨਾਂ ਦੀ ਮਜ਼ਬੂਤੀ ਵਾਸਤੇ, ਡਰੇਨ ਆ ਉਹਨਾਂ ਦੇ ਬੰਨਾਂ ਦੀ ਮਜ਼ਬੂਤੀ, ਉਹਨਾਂ ਦੀ ਸਫਾਈ ਵਾਸਤੇ ਅਰੇਂਜਮੈਂਟ ਕੀਤੇ ਜਾਣ, ਉਹਦੇ 'ਚ ਬਹੁਤ ਸਾਰੇ ਲੋਕਾਂ ਨੂੰ ਕੰਮ ਮਿਲ ਸਕਦਾ ਹੈ। ਔਰ ਧਰਤੀ 'ਚ ਪਾਣੀ ਜਿਹੜਾ ਰੀਚਾਰਜ ਕਰਨ ਦਾ ਪ੍ਰਬੰਧ ਆ, ਵੀ ਤੁਸੀਂ ਥੱਲੇ ਖੂਹ ਹੀ ਲਾਉਣਾ, ਹੋਰ ਤਾਂ ਕੁਛ ਨਹੀਂ, ਬੋਰ ਹੀ ਕਰਨਾ, ਕੋਈ ਬੜਾ ਵੱਡਾ ਮਸਲਾ ਨਹੀਂ ਉਹ।
ਠੀਕ ਹੈ।
ਉਹਦੇ ਤੇ ਤੁਸੀਂ ਜਾਲ ਲਾਉਣਾ ਉੱਪਰ ਔਰ ਉਹਦੀ ਸਫਾਈ ਦਾ ਧਿਆਨ ਰੱਖਣਾ, ਉੱਥੇ ਬੰਦੇ ਰੱਖੇ ਹੋਣ, ਫਿਰ ਪਾਣੀ ਗਾਂਹ ਜਾਵੇ ਨਾ, ਧਰਤੀ 'ਚ ਰੀਚਾਰਜ ਉਹਦੇ। ਇੱਕ ਪਾਸੇ ਅਸੀਂ ਪਿੱਟਦੇ ਆਂ ਵੀ ਪੰਜਾਬ ਦਾ ਪਾਣੀ ਦੀ ਧਰਤੀ 'ਚੋਂ ਡਰ ਖਤਮ ਹੋ ਰਿਹਾ, ਹੁਣ ਤਾਂ ਜੀ ਗਰਮ ਤੱਗੀ ਤੱਕ ਪਹੁੰਚ ਗਿਆ ਪਾਣੀ, ਤੇ ਉਹ ਧਰਤੀ 'ਚ ਪਾਣੀ ਨਾਲ ਦੀ ਨਾਲ ਜਾਵੇ, ਉਹ ਰੀਚਾਰਜ ਹੁੰਦਾ ਰਹੇ ਪਾਣੀ।
ਖਤਮ ਹੋ ਗਿਆ, ਪੈਣ ਦਾ ਪੈਣਾ ਸ਼ੁਰੂ
ਔਰ ਇਹ ਮੀਂਹਾਂ ਦਾ ਪਾਣੀ ਤਾਂ ਸਭ ਤੋਂ ਵੱਧ ਨਿਆਮਤ ਵਾਲੀ ਚੀਜ਼ ਆ, ਪਰ ਹੁਣ ਇਹ ਕਿਆਮਤ ਬਣ ਜਾਂਦਾ ਜਦੋਂ ਸਰਕਾਰਾਂ ਦੇ ਮਾੜੇ ਪ੍ਰਬੰਧ ਆ। ਇਹ ਜਾਨਾਂ ਵੀ ਖਤਮ ਕਰਦਾ ਹੈ, ਫਸਲਾਂ ਵੀ ਤਬਾਹ ਕਰਦਾ ਹੈ, ਘਰ ਵੀ ਤਬਾਹ ਕਰਦਾ, ਤੇ ਇਹ ਜਿਹੜੀ ਜ਼ਮੀਨ ਹੁੰਦੀ ਆ ਉਹਨੂੰ ਵੀ ਰੋੜ ਕੇ ਲੈ ਜਾਂਦਾ ਹੈ। ਹੁਣ ਬਹੁਤੇ ਹਿੱਸਿਆਂ ਨੂੰ ਤਾਂ ਐਂ ਨਹੀਂ ਪਤਾ ਲੱਗਣਾ ਸਾਡੀ ਜ਼ਮੀਨ ਹੈ ਕਿੱਥੇ।
ਹੈ ਕਿਤੇ ਸੀ।
ਇਹ ਹਾਲਾਤ ਆ।
ਅੱਠ ਤਰੀਕ ਵਾਸਤੇ ਜਿਹੜੀ ਕਾਨਫਰੰਸ, ਉਹਦੇ ਵਾਸਤੇ ਪਬਲਿਕ ਨੂੰ ਕੀ ਮੈਸੇਜ ਕੀ ਦੇਣਾ ਚਾਹੋਗੇ?
ਦੇਖੋ, ਅਸੀਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਾਡੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਡੀਆਂ ਮੰਗਾਂ, ਛੋਟੀਆਂ ਮੰਗਾਂ ਵੀ ਹੈਗੀਆਂ ਜਿਨ੍ਹਾਂ ਤੇ ਅਸੀਂ ਲੜ ਰਹੇ ਹਾਂ। ਮਨਰੇਗਾ ਦਾ ਕੰਮ ਆ ਉਹ ਬੰਦ ਕਰਤਾ, ਮਨਰੇਗਾ ਦੇ ਕੰਮ ਦੇ ਕੀਤੇ ਪੈਸੇ ਆ ਉਹ ਦੇ ਨਹੀਂ ਰਹੇ, ਰਾਸ਼ਨ ਡਿਪੂਆਂ ਦੇ ਰਾਸ਼ਨ ਦੀ ਲੋੜ ਆ, ਹੜ੍ਹ ਪ੍ਰਭਾਵਿਤਾਂ ਦੇ ਮਦਦ ਦੀ ਲੋੜ ਵੀ ਆ। ਇਹ ਠੀਕ ਹੈ, ਇਸ ਕਿਸਮ ਦੀਆਂ ਮੰਗਾਂ ਦੇ ਦੁਆਲੇ ਵੀ ਅਸੀਂ ਗੱਲ ਕਰਨੀ ਹੈ। ਔਰ ਪਰ ਜਿਹੜੇ ਮਸਲੇ ਸਾਡੇ ਕਰਜ਼ੇ ਦੇ ਆ, ਖੁਦਕਸ਼ੀਆਂ ਦੇ ਆ, ਸਾਡੀ ਗਰੀਬੀ ਆ, ਸਾਡੀ ਮੰਦਹਾਲੀ ਆ, ਸਾਡੇ ਕੁੱਕੜਾਂ ਦੇ ਖੁੱਡਿਆਂ ਵਰਗੇ ਘਰ ਆ, ਇਹਨਾਂ ਸਭਨਾਂ ਚੋਂ ਨਿਕਲ ਕੇ ਖੁਸ਼ਹਾਲ ਜ਼ਿੰਦਗੀ ਦਾ ਜਿਹੜਾ ਰਾਹ ਹੈ ਉਹ ਰਾਹ ਜਾਂਦਾ ਜ਼ਮੀਨ ਤੇ ਸੰਦ ਸਾਧਨਾਂ ਦੀ ਮੁੜ ਵੰਡ ਨਾਲ, ਔਰ ਖੇਤੀ 'ਚ ਜਿਹੜੀ ਸਾਮਰਾਜੀ ਤਕਨੀਕ ਤੇ ਮਸ਼ੀਨਰੀ ਆ ਉਹ ਬੰਦ ਹੋਵੇ ਔਰ ਸਰਕਾਰੀ ਖਜ਼ਾਨੇ ਦਾ ਮੂੰਹ ਖੇਤੀ ਖੇਤਰ ਵੱਲ ਖੁੱਲੇ। ਮਜ਼ਦੂਰ ਕਿਸਾਨ ਜਿਹੜੇ ਜ਼ਮੀਨਾਂ ਤੋਂ ਹੁਣ ਬਿਰਵੇ, ਉਹਨਾਂ ਨੂੰ ਜ਼ਮੀਨਾਂ ਮਿਲ ਕੇ ਫਿਰ ਖੇਤੀ ਤਰੱਕੀ ਕਰਦੀ ਹੈ। ਇਹ ਸਾਡੇ ਦੇਸ਼ ਦੇ ਵਿਕਾਸ ਦਾ ਵੀ ਇੱਕ ਮਾਡਲ ਆ। ਔਰ ਅਸੀਂ ਚਾਹੁੰਦੇ ਆ, ਸਭਨਾਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਉਸ ਅੱਠ ਦੀ ਕਾਨਫਰੰਸ ਜੋ ਦਾਣਾ ਮੰਡੀ ਦੇ ਵਿੱਚ ਕੀਤੀ ਜਾ ਰਹੀ ਹੈ ਮੁਕਤਸਰ ਸਾਹਿਬ ਦੇ ਵਿੱਚ, ਉਹਦੇ ਵਿੱਚ ਵਿਸ਼ਾਲ ਗਿਣਤੀ 'ਚ ਪਹੁੰਚੋ, ਤਾਂ ਕਿ ਜਿਹੜੀਆਂ ਸਰਕਾਰਾਂ ਜ਼ਮੀਨੀ ਸੁਧਾਰਾਂ ਦਾ ਏਜੰਡਾ ਤਿਆਗ ਚੁੱਕੀਆਂ। ਇੱਕ ਵੇਲਾ ਸੀਗਾ ਜਦੋਂ ਸਰਕਾਰਾਂ ਕਹਿੰਦੀਆਂ ਹੁੰਦੀਆਂ ਸੀ ਵੀ ਅਸੀਂ ਜ਼ਮੀਨੀ ਸੁਧਾਰ ਕਰਾਂਗੇ, ਹੁਣ ਉਹ ਜ਼ਮੀਨੀ ਸੁਧਾਰ ਭੁੱਲ ਕੇ ਜ਼ਮੀਨਾਂ ਖੋਹਣ ਤੇ ਲੱਗ ਗਈਆਂ, ਜਿਨ੍ਹਾਂ ਕੋਲੇ ਹੈਗੀਆਂ ਉਹਨਾਂ ਤੋਂ ਵੀ ਖੋਹ ਲੈਣੀਆਂ ਕਹਿੰਦੇ। ਇਸ ਸਰਕਾਰ ਨੂੰ ਇਧਰੋਂ ਮੋੜ ਕੇ ਜੇ ਲੈ ਕੇ ਆਉਣਾ ਇਸ ਸਹੀ ਥਾਂ ਦੇ ਉੱਤੇ, ਤਾਂ ਲਾਜ਼ਮੀ ਆ ਵੀ ਪਹਿਲਾਂ ਵੱਡੀ ਗਿਣਤੀ 'ਚ, ਵਿਸ਼ਾਲ ਗਿਣਤੀ 'ਚ ਜਿਹੜੇ ਜ਼ਮੀਨਾਂ ਤੋਂ ਵਾਂਝੇ ਹਿੱਸੇ ਆ ਜਾਂ ਥੋੜੀਆਂ ਜ਼ਮੀਨਾਂ ਵਾਲੇ ਹਿੱਸੇ ਆ, ਉਹ ਵੱਡੀ ਗਿਣਤੀ 'ਚ ਪਹੁੰਚਣ, ਔਰ ਜੇ ਲੋਕਾਂ ਦੀ ਆਵਾਜ਼ ਉੱਠੂਗੀ ਤਾਂ ਜਾ ਕੇ ਇਹ ਏਜੰਡਾ ਲਾਗੂ ਕਰਵਾਇਆ ਜਾ ਸਕਦਾ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਸਾਰੇ ਵਰਗ ਵੱਡੀ ਤੋਂ ਵੱਡੀ ਗਿਣਤੀ 'ਚ ਇੱਕ ਵਾਰ ਅੱਠ ਸਤੰਬਰ ਦੀ ਦਾਣਾ ਮੰਡੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕੀਤੀ ਜਾ ਰਹੀ ਜ਼ਮੀਨਾਂ ਦੀ ਪ੍ਰਾਪਤੀ ਤੇ ਜ਼ਮੀਨਾਂ ਦੀ ਰਾਖੀ ਬਾਰੇ ਮੁੜ ਤੋਂ ਕਰੋ ਜ਼ਮੀਨੀ ਵੰਡ ਕਾਨਫਰੰਸ 'ਚ ਪਰਿਵਾਰਾਂ ਸਮੇਤ ਪਹੁੰਚਣ, ਤਾਂ ਕਿ ਜਿਹੜੀਆਂ ਸਾਡੀਆਂ ਨਿੱਕੀਆਂ ਨਿੱਕੀਆਂ ਮੁਥਾਜਗੀਆਂ ਅਸੀਂ ਉਹਨਾਂ ਤੋਂ ਛੁਟਕਾਰਾ ਪਾ ਸਕੀਏ।
ਧੰਨਵਾਦ ਜੀ।
ਧੰਨਵਾਦ।